ਹਾਂਜੀ, ਤੁਸੀਂ ਦੇਖ ਰਹੇ ਹੋ share punjabi channel ਤੇ ਅੱਜ ਤੁਹਾਨੂੰ ਸੋਸ਼ਲ ਮੀਡੀਆ ਦੇ ਅੱਗ ਵਾਂਗ ਵਾਇਰਲ ਹੋਣ ਵਾਲੀ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਮਹਿਲਾ ਪੰਜਾਬ ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢਦੀ ਨਜ਼ਰ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਮਹਿਲਾ ਦਾ ਗੁੱਸਾ ਤਾਂ ਭੜਕਿਆ ਜਦੋਂ ਇਹ ਆਂਗਣਵਾੜੀ ਸੈਂਟਰ ਦੇ ਵਿੱਚ ਪਹੁੰਚੀ ਤਾਂ ਆਂਗਣਵਾੜੀ ਸੈਂਟਰ ਦੇ ਵਿੱਚ ਜੋ ਛੋਟੇ ਬੱਚਿਆਂ ਨੂੰ ਖਾਣਾ ਦਿੱਤਾ ਜਾਂਦਾ ਉਹ ਲੈਣ ਗਈ ਤਾਂ ਉਸਨੇ ਉਹ ਪੈਕਟ ਵਗਾ ਕੇ ਮਾਰੇ। ਮਹਿਲਾ ਦਾ ਕਹਿਣਾ ਕਿ ਜਿਹੜਾ ਘਟੀਆ ਖਾਣਾ ਸਾਨੂੰ ਦਿੱਤਾ ਜਾ ਰਿਹਾ ਸਰਕਾਰ ਦੇ ਵੱਲੋਂ, ਇਹ ਸਾਨੂੰ ਨਹੀਂ ਚਾਹੀਦਾ। ਜੇਕਰ ਇਹ ਖਾਣਾ ਇੰਨਾ ਹੀ ਚੰਗਾ ਤਾਂ ਫਿਰ ਭਗਵੰਤ ਮਾਨ ਨੂੰ ਆਪਣੀ ਬੇਟੀ ਨੂੰ ਅਜਿਹਾ ਖਾਣਾ ਦੇਣਾ ਚਾਹੀਦਾ। ਅਸੀਂ ਕਿਉਂ ਅਜਿਹਾ ਖਾਣਾ ਖਵਾ ਕੇ ਆਪਣੇ ਬੱਚਿਆਂ ਨੂੰ ਬਿਮਾਰ ਕਰੀਏ? ਉੱਥੇ ਹੀ ਦੂਜੇ ਪਾਸੇ ਜਿਹੜੀਆਂ ਆਂਗਣਵਾੜੀ ਦੀਆਂ ਟੀਚਰ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੋ ਸਾਨੂੰ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ, ਜੋ ਪਿੱਛੋਂ ਸਮਾਨ ਆ ਰਿਹਾ, ਅਸੀਂ ਉਹੀ ਤੁਹਾਨੂੰ ਦੇਵਾਂਗੇ। ਇਹ ਕਿਹੜਾ ਘਰ ਦੇ ਵਿੱਚ ਬਣਾਉਂਦੇ ਨੇ? ਖੈਰ, ਇੱਥੇ ਜਿਹੜਾ ਕਿ ਆਂਗਣਵਾੜੀ ਅਧਿਆਪਕਾਂ ਦਾ ਕੋਈ ਵੀ ਕਸੂਰ ਨਹੀਂ ਹੈ, ਪਰ ਜੋ ਉਹਨਾਂ ਨੂੰ ਸਰਕਾਰ ਦੇ ਵੱਲੋਂ ਚੀਜ਼ ਆ ਰਹੀ ਆ, ਉਹਨਾਂ ਨੇ ਤਾਂ ਲੋਕਾਂ ਨੂੰ ਉਹੀ ਦੇਣੀ ਆ। ਪਰ ਦੂਜੇ ਪਾਸੇ ਅਜਿਹੀਆਂ ਘਟੀਆ ਚੀਜ਼ ਦੇਣ ਨਾਲ ਤਾਂ ਚੰਗਾ ਕਿ ਉਹ ਨਾ ਹੀ ਦੇਣ। ਇਹ ਮਹਿਲਾ ਦਾ ਵੀ ਇਹੀ ਕਹਿਣਾ ਕਿ ਸਾਨੂੰ ਅਜਿਹੀਆਂ ਘਟੀਆ ਚੀਜ਼ਾਂ ਨਹੀਂ ਚਾਹੀਦੀਆਂ, ਕਿਉਂਕਿ ਆਂਗਣਵਾੜੀ ਸੈਂਟਰਾਂ ਦੇ ਵਿੱਚ ਬੱਚਿਆਂ ਦੇ ਲਈ ਦਲੀਆ ਆਉਂਦਾ ਹੈ, ਇਸ ਤੋਂ ਇਲਾਵਾ ਖਿਚੜੀ ਦਿੱਤੀ ਜਾਂਦੀ ਹੈ, ਪੰਜੀਰੀ ਦਿੱਤੀ ਜਾਂਦੀ ਹੈ। ਤਾਂ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਕਿ ਇਹ ਘਟੀਆ ਖਾਣਾ ਖਾ ਕੇ ਸਾਡੇ ਬੱਚੇ ਬਿਮਾਰ ਹੋਣਗੇ, ਸਾਨੂੰ ਨਹੀਂ ਚਾਹੀਦਾ। ਆਓ ਨਜ਼ਰ ਮਾਰਦੇ ਹਾਂ ਵੀਡੀਓ ਤੇ।
ਨਾ ਇਹਦੇ ਚ ਮਿੱਠਾ ਨਾ ਫਿੱਕਾ, ਇਸ ਤਾਂ ਇਹਨੂੰ ਗਊਸ਼ਾਲਾ ਪਾਉਣੇ, ਜਵਾਕ ਨੂੰ ਬਿਮਾਰ ਕਰੂੰਗੇ ਸਾਨੂੰ ਖਾਣਾ ਦੇ ਕੇ। ਕੀ ਕਰਨਾ ਇਹ ਖਾਣਾ ਅਸੀਂ ਨੇ?
ਅਸੀਂ ਕੀ ਕਰ ਸਕਦੇ ਹਾਂ?
ਸਾਨੂੰ ਕੋਈ ਲੋੜ ਨਹੀਂ ਖਾਣੇ ਦੀ, ਆਹ ਚੱਕੋ ਤੁਹਾਡਾ ਖਾਣਾ ਸਾਨੂੰ ਹੋਰ।
ਅਸੀਂ ਕੀ ਕਰ ਸਕਦੇ ਹਾਂ? ਸਰਕਾਰ, ਮੇਰੀ ਗੱਲ ਤਾਂ ਸੁਣ,
ਸਰਕਾਰ ਨੂੰ ਦੇ ਦਿਓ, ਭਗਵੰਤ ਮਾਨ ਨੂੰ ਦੇ ਦਿਓ। ਜਿਹੜੀ ਭਗਵੰਤ ਮਾਨ ਦੀ ਛੋਟੀ ਕੁੜੀ ਉਹਨੂੰ ਰਿੰਨ ਕੇ ਖਵਾ ਦੂਗਾ। ਚੱਕੋ ਸਾਂਭੋ ਆਪਦੇ, ਅਸੀਂ ਕੀ ਕਰਨਾ ਲੋੜ ਭਲਾ
ਮੇਰੀ ਗੱਲ ਤਾਂ ਸੁਣ, ਤੂੰ ਮੇਰੀ ਗੱਲ ਤਾਂ ਸੁਣ। ਅਸੀਂ ਕੀ ਕਰ ਸਕਦੇ ਹਾਂ? ਸਰਕਾਰ ਦਿੰਦੀ ਹੈ, ਅਸੀਂ ਅੱਗੇ ਭੇਜ ਦਿੰਦੀ ਹੈ।
ਕਿਹਾ ਹੋਏ ਚ ਨਹੀਂ ਖਾਂਟੇ ਚ ਨਹੀਂ ਲਿਆ ਕੇ ਗੰਦ ਪਿੰਡ ਸਾਡੇ ਚ ਗਰੀਬਾਂ ਦੇ ਜਵਾਕਾਂ ਨੂੰ ਖਵਾਉਂਦੇ ਤੁਸੀਂ। ਆਪਦੇ ਜਵਾਕਾਂ ਨੂੰ ਖਵਾ ਕੇ ਦੇਖੋ, ਫਿਰ ਦੇਖਾਂਗੇ ਸਾਨੂੰ ਕੀ ਖਵਾਉਂਦੇ। ਸਾਡੇ ਜਵਾਕਾਂ ਨੇ ਕੋਈ ਕੁਛ ਦੇਖਿਆ ਨਹੀਂ, ਸਾਡੇ ਗਰੀਬ ਨੇ ਤਾਂ ਖਵਾਉਂਦੇ ਨਾ। ਸਾਡੀਆਂ ਵੋਟਾਂ ਪਾ ਕੇ ਸਾਡੀ ਬਿੱਲੀ ਸਾਨੂੰ ਮਿਓ, ਸਾਡੀ ਤੇ ਸਰਕਾਰ ਸਾਡੀ ਉਹ ਕਰ ਰਹੀ ਹੈ, ਸਾਡੇ ਜਵਾਕ ਨਹੀਂ ਹੈਗੇ। ਜੇ ਭੇਜਣਾ ਸਾਡੇ ਜਵਾਕਾਂ ਕੋਲ ਚੱਜ ਦਾ ਖਾਣਾ ਭੇਜਣਾ, ਸਾਨੂੰ ਕੋਈ ਲੋੜ ਨਹੀਂ, ਮਨਜ਼ੂਰ ਨਹੀਂ ਸਾਨੂੰ ਖਾਣਾ। ਤੁਹਾਡੇ ਮੂਹਰੇ ਕਹਿ ਗਿਆ ਹੱਥ ਬੰਨ ਕੇ ਸਾਨੂੰ ਇਹ ਖਾਣਾ ਮਨਜ਼ੂਰ ਨਹੀਂ, ਮਨਜ਼ੂਰ ਨਹੀਂ। ਅਸੀਂ ਕਰਨਾ ਕੀ ਇਹ ਖਾਣਾ ਵੀ ਸਾਡੇ ਜਵਾਕਾਂ ਵਿੱਚ ਹੈ।
ਦੇਖੋ, ਸਾਡੇ ਕੋਲ ਤਾਂ ਸਰਕਾਰ ਮੇਰੀ ਗੱਲ ਤਾਂ ਸੁਣ, ਸਾਡੇ ਕੋਲ ਸਰਕਾਰ ਭੇਜਦੀ ਹੈ, ਅਸੀਂ ਤੁਹਾਨੂੰ ਦੇ ਦਿੰਦੇ ਹਾਂ।
ਮੇਰੀ ਫੋਟੋ, ਮੇਰੀ ਵੀਡੀਓ ਬਣਾ ਲੈ, ਮੇਰੀ ਵੀਡੀਓ ਸਰਕਾਰ ਤੱਕ ਪਹੁੰਚਾ ਦਿਓ ਵੀ ਸਾਡਾ ਹੱਥ ਬੰਨ ਕੇ ਸਾਨੂੰ ਇਹ ਵੀਡੀਓ ਮਨਜ਼ੂਰ ਨਹੀਂ। ਕੋਈ ਭੇਜਣਾ ਸਾਡੇ ਬੱਚੇ ਨੂੰ ਚੱਜ ਦਾ ਖਾਣਾ ਭੇਜਣ ਨਹੀਂ ਹਰਦਰ। ਸਾਡੇ ਜਵਾਕ ਬਿਮਾਰ ਕਰੂੰਗੇ ਗੰਦ ਪਿੱਲ ਦੇ। ਮੈਂ ਤੁਹਾਡੇ ਸਾਹਮਣੇ ਸਾਨੂੰ ਕੋਈ ਲੋੜ ਨਹੀਂ ਨਾ ਸਾਡੇ ਘਰੇ ਹੋਏ। ਫਿਰ ਜੇ ਕੋਈ ਦਿਨੋਂ ਆਧਾਰ ਕਾਰਡ ਲਿਓ, ਮੋਬਾਈਲ ਲਿਓ, ਫਲਾਣਾ ਕਰੋ, 50 ਰੁਪਏ ਦੀ ਚੀਜ਼ ਦਿੰਦੇ ਨੇ, ਹਜ਼ਾਰਾਂ ਰੁਪਏ ਦਾ ਸਿਆਪਾ ਕਰਦੇ ਨੇ। ਸਾਨੂੰ ਲੋੜ ਨਹੀਂ ਹੈਗੀ, ਆਪਦੀ ਰੱਖੋ। ਫਿਰ ਰਿਪੀ ਜਾਈ ਨਾ ਫਿਰ ਕੋਲ ਅੰਦਰ ਨੇ ਕਹ ਚੱਕੋ ਸਾਨੂੰ ਰੱਖੋ।
ਸਾਰਿਆਂ ਨੂੰ ਕਹਿੰਦੀ ਆ।
ਭਗਵੰਤ ਮਾਨ ਖਾ ਲੂ, ਭਗਵੰਤ ਮਾਨ ਦੀ ਕੁੜੀ ਨੂੰ ਕੇ ਖਵਾਓ।
ਇੱਧਰ ਵੀ ਕਰਦੇ ਹੱਥ ਤੂੰ ਲੈ ਲੈ ਕੇ ਤੂੰ ਲੈ ਲੈ।
ਠੀਕ ਹੈ ਗਾਏ ਨਾ ਸਿੱਟ ਕੇ ਤੇ ਲੈ ਕੇ ਨਹੀਂ ਦੇ। ਮੈਡਮਾਂ ਨੂੰ ਸਾਂਭ ਲਓ, ਤੁਸੀਂ ਕਰਕੇ ਖਾਓ।
ਉਹ ਠੀਕ ਆ, ਉਹ ਵੀ ਕਰਦੇ ਆ।
ਕਹੇ ਤੁਸੀਂ ਕਰਕੇ ਖਾ ਲਓ।
ਸਾਡੀ ਵੀ ਕਰਦੇ।
6 2 ਸਾਲ ਹੋ ਗਏ ਤੇ ਸਾਨੂੰ ਤੇਰੀ ਵੀਡੀਓ ਮਨਜ਼ੂਰ ਨਹੀਂ, ਮਨਜ਼ੂਰ ਨਹੀਂ। ਮਹੀਨੇ ਕੁ ਬਾਅਦ ਕਹਿੰਦਾ ਲੈ ਜਾਓ, ਲੈ ਜਾਓ, ਲੈ ਜਾਓ। ਜਾ ਕੇ ਅਸੀਂ ਗਊਸ਼ਾਲਾ ਰੇੜੀ ਭਰਦੇ, ਅਸੀਂ ਕੀ ਕਰਨੇ? ਤੁਹਾਡੇ ਘਰ ਤੁਸੀਂ ਖਾਂਦੇ ਇਹ। ਨਾ ਕੋਈ ਮਿੱਠਾ, ਨਾ ਕੋਈ ਜਾ ਕੇ ਕਣਕ ਦੇ ਦਿੰਦੇ, ਲੈ ਜਾਓ ਕੱਚੀ ਕਣਕ, ਜਵਾਕਾਂ ਦਾ ਖਾਣਾ ਆ ਗਿਆ, ਆ ਗਿਆ ਮਰਿਆੜਾ। ਆਹ ਵੋਟਾਂ ਵੇਲੇ ਫਿਰ ਕਰਨਗੇ, ਅਸੀਂ ਜਵਾਕਾਂ ਨੂੰ ਆਹ ਦਿੰਦੇ ਆ, ਫਲਾਣਾ ਦਿੰਦੇ ਆ, ਟਿਕੜਾ ਦਿੰਦੇ ਆ, ਫਿਰ ਕਰਨਗੇ ਸੌ ਸੌ ਉਹ। ਮੈਡਮ।
ਹੁਣ ਤੁਸੀਂ ਇਸ ਮਹਿਲਾ ਦੀ ਗੱਲ ਦੇ ਨਾਲ ਕਿੰਨਾ ਕੁ ਸਹਿਮਤ ਹੋ, ਤਾਂ ਫਿਰ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਿਓ।